ਹਲਕਾ ਫਿਲੌਰ ਦੇ ਪਿੰਡ ਬਿਲਗਾ ਅਧੀਨ ਪੈਂਦੀ ਪੱਤੀ ਨੀਲੋਵਾਲ ਦੀਆਂ ਰਹਿਣ ਵਾਲੀਆਂ ਦੋ ਔਰਤਾਂ ਨਾਲ ਅੰਧ ਵਿਸ਼ਵਾਸ ਦੇ ਨਾਂ ਤੇ ਹਜ਼ਾਰਾਂ ਰੁਪਏ ਦੀ ਠੱਗੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਔਰਤਾਂ ਨੇ ਦੋਸ਼ ਲਗਾਇਆ ਹੈ ਕਿ ਫਿਲੌਰ ਦੇ ਬ੍ਰਹਮਪੁਰੀ ਮੁਹੱਲਾ ਦੀ ਰਹਿਣ ਵਾਲੀ ਇੱਕ ਔਰਤ ਨੇ ਪੈਸੇ ਡਬਲ ਕਰਨ ਦੇ ਮਿੱਠੇ ਝਾਂਸੇ ਦੇ ਕੇ ਉਨ੍ਹਾਂ ਤੋਂ ਵੱਡੀ ਰਕਮ ਹੜੱਪ ਲਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਖਸ਼ੋ ਪਤਨੀ ਮੰਗਤ ਰਾਮ ਅਤੇ ਸੁਨੀਤਾ ਰਾਣੀ ਪਤਨੀ ਕਸ਼ਮੀਰ ਲਾਲ, ਦੋਵਾਂ ਵਾਸੀ ਪੱਤੀ ਨੀਲੋਵਾਲ ਬਿਲਗਾ ਨੇ ਦੱਸਿਆ ਕਿ ਉਨ੍ਹਾਂ ਨੂੰ ਕਿਹਾ ਗਿਆ ਸੀ ਕਿ ਪੈਸੇ ਇੱਕ ਪੇਟੀ ਵਿੱਚ ਰੱਖ ਕੇ 5 ਦਿਨਾਂ ਬਾਅਦ ਉਹ ਰਕਮ ਡਬਲ ਹੋ ਕੇ ਮਿਲੇਗੀ। ਉਨ੍ਹਾਂ ਨੂੰ ਉਸ ਕਮਰੇ ਵਿੱਚ ਜਾਣ ਤੋਂ ਸਖਤ ਮਨਾਹੀ ਸੀ, ਜਿੱਥੇ ਪੇਟੀ ਰੱਖੀ ਗਈ ਸੀ। ਪੀੜਤਾ ਨੇ ਦੱਸਿਆ ਕਿ ਸ਼ੁੱਕਰਵਾਰ ਸਵੇਰੇ ਜਦੋਂ ਉਹ ਪੈਸਿਆਂ ਬਾਰੇ ਪੁੱਛਣ ਗਏ ਤਾਂ ਦੋਸ਼ੀ ਔਰਤ ਨੇ ਫੋਨ ਤੇ ਬਹਾਨਾ ਬਣਾ ਦਿੱਤਾ ਕਿ ਉਹ ਕਿਤੇ ਬਾਹਰ ਗਈ ਹੋਈ ਹੈ। ਅਗਲੇ ਦਿਨ ਤੜਕੇ ਜਦੋਂ ਫਿਰ ਘਰ ਗਏ ਤਾਂ ਨਾ ਤਾਂ ਔਰਤ ਘਰ ਵਿੱਚ ਮੌਜੂਦ ਸੀ, ਨਾ ਹੀ ਉਸ ਦਾ ਮੋਬਾਈਲ ਚੱਲ ਰਿਹਾ ਸੀ। ਇਸ ਦੌਰਾਨ ਦੋਸ਼ੀ ਨੇ ਪਰਿਵਾਰਕ ਮੈਂਬਰਾਂ ਵੱਲੋਂ ਕੁਝ ਅਣਪਛਾਤੇ ਨੌਜਵਾਨਾਂ ਨੂੰ ਨਾਲ ਲੈ ਕੇ ਪੀੜਤ ਔਰਤਾਂ ਨਾਲ ਗਾਲੀ ਗਲੋਚ ਅਤੇ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਨ੍ਹਾਂ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮਾਮਲੇ ਸੰਬੰਧੀ ਜਦੋਂ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਫਿਲੌਰ ਦੇ SHO ਅਮਨ ਸੈਣੀ ਨੇ ਕਿਹਾ ਕਿ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਬਚਣਾ ਚਾਹੀਦਾ ਹੈ। ਉਨ੍ਹਾਂ ਨੇ ਸਪਸ਼ਟ ਕੀਤਾ ਹੈ ਕਿ ਪੈਸੇ ਡਬਲ ਕਰਨ ਵਰਗੀਆਂ ਕੋਈ ਵੀ ਗੱਲਾਂ ਹਕੀਕਤ 'ਚ ਨਹੀਂ ਹੁੰਦੀਆਂ। ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਦੀ ਠੱਗੀ ਕਰਦਾ ਹੈ ਤਾਂ ਪੁਲਿਸ ਵੱਲੋਂ ਮਾਮਲੇ ਦੀ ਗਹਿਰਾਈ ਨਾਲ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕਿਤੇ ਵੀ ਪੈਸੇ ਲਗਾਉਣ ਤੋਂ ਪਹਿਲਾਂ ਪੂਰੀ ਜਾਂਚ ਪੜਤਾਲ ਕਰਨ ਤਾਂ ਜੋ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ।
ਸਾਡੇ ਨਾਲ ਕੱਲ।
ਕੀ ਨਾਂ ਤੁਹਾਡਾ?
ਬਖਸ਼।
ਕਿੱਥੇ ਦੇ ਰਹਿਣ ਵਾਲੇ?
ਬਿਲਗੇ।
ਕੀ ਗੱਲਬਾਤ ਹੋਈ ਆ?
ਸਾਡੇ ਨਾਲ ਕੱਲ ਕਹਿੰਦੇ ਪੈਸੇ ਸੀਗੇ ਸਾਡੇ ਕੋਲ ਲਏ ਹੋਏ ਇਹਨਾਂ ਨੇ।
ਹਾਂਜੀ।
30,000 ਰੁਪਈਆ ਲਿਆ ਵਾ ਇਹਨਾਂ ਨੇ।
ਓਕੇ।
ਹਾਂਜੀ, ਅਸੀਂ ਵੀ ਝਾਂਸੇ 'ਚ ਆ ਗਏ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਜਨਾਨੀ। 30,000 ਰੁਪਈਆ ਲੈ ਕੇ ਸਾਡੇ ਤੋਂ।
ਓਕੇ।
ਤੇ ਕਹਿੰਦੀ ਮੈਂ ਨਾ ਅਸੀਂ ਬਿਲਗੇ ਦੇ, ਇਹ ਬ੍ਰਹਮਪੁਰੀ ਦੇ।
ਕਿੱਥੇ ਦੇ ਰਹਿਣ ਵਾਲੇ ਜਿਨ੍ਹਾਂ ਨੇ? ਬ੍ਰਹਮਪੁਰੀ ਦੇ।
ਹਾਂਜੀ।
ਫੇਰ?
ਤੇ ਕੱਲ ਸਾਨੂੰ ਕਹਿੰਦੀ ਕੋਈ ਨਹੀਂ, ਮੈਂ ਪੈਸੇ ਤਾਂ ਤੁਸੀਂ ਫੋਨ ਲੈ ਜਾਓ ਮੇਰਾ ਤੇ ਮੈਂ ਤੁਹਾਡੇ ਤੋਂ ਪੈਸੇ ਪਹੁੰਚਾਉਣੀ ਆ। ਮੁੰਡਾ ਆ ਕੋਈ, ਉਹ ਵੀਡੀਓ ਬਣਾ ਕੇ ਸਾਨੂੰ ਕਹਿੰਦਾ ਕੋਈ ਨਹੀਂ, ਕਹਿੰਦਾ ਜ਼ਰੂਰ ਤੁਸੀਂ ਮੇਰੀ ਮਾਂ ਆ, ਕੋਈ ਨਹੀਂ, ਜੇ ਇਹਨੇ ਲਿਆ ਤਾਂ ਮੈਂ ਦਊਂਗਾ ਪੈਸੇ।
ਠੀਕ
ਤੇ ਕੱਲ ਸਾਨੂੰ ਸਾਰੀ ਦਿਹਾੜੀ ਖਰਾਬ ਕੀਤਾ। 8 ਵਜੇ ਦੇ ਅਸੀਂ ਆਏ ਹੋਏ ਹਾਂ ਤਾਂ ਸਾਰੀ ਰਾਤੀ 7 ਵਜੇ ਗਏ ਹਾਂ ਅਸੀਂ। ਕਦੇ ਐ ਨੂੰ ਜਾਵੇ, ਕਦੇ ਉਧਰ ਨੂੰ ਜਾਵੇ, ਕੋਈ ਨਹੀਂ ਮੈਂ ਪੈਸੇ ਦਿੰਨੀ ਆ, ਆਉਂਦਾ ਆ ਕੋਈ ਲੈ ਕੇ, ਇਦਾਂ ਆ। ਅਸੀਂ ਕਿਹਾ ਸਾਨੂੰ ਮੂਰਖ ਬਣਾਈ ਜਾਂਦੀ ਆ। ਤੇ ਅੱਜ ਤਾਂ ਅਸੀਂ ਕਿਹਾ ਉਹ ਆਏ ਨਹੀਂ, ਫੋਨ ਬੰਦ ਕਰ ਲਿਆ ਮੁੰਡੇ ਨੇ ਵੀ, ਉਹਨੇ ਵੀ। ਤੇ ਅਸੀਂ ਫੇਰ ਆ ਗਏ। ਅੱਜ ਅਸੀਂ ਇਹਨਾਂ ਨੂੰ ਲੈ ਕੇ ਆਏ ਨਾਲ, ਉਹ ਗੁਆਂਢ ਉਹਨਾਂ ਦੇ ਵੀ ਪੈਸੇ ਅੱਧੇ ਅੱਧੇ ਮੇਰੇ ਆ, ਦੋਵਾਂ ਜਣੀਆਂ ਦੇ ਆ। ਤਾਂ ਉਹਦਾ ਮੁੰਡੇ ਆਏ ਤੇ ਅਸੀਂ ਕਿਹਾ ਵੀ ਤੁਹਾਡੀ ਮੰਮੀ ਕਿੱਥੇ ਗਈ ਆ? ਕਹਿੰਦੇ ਚਲੋ ਬਾਹਰ ਹੋਵੋ, ਬਾਹਰ ਹੋਵੋ, ਬਾਹਰ ਹੋ ਕੇ ਗੱਲ ਕਰੋ ਸਾਡੇ ਨਾਲ। ਤੇ ਅਸੀਂ ਕਿਹਾ ਨਹੀਂ ਵੀ ਅਸੀਂ ਤਾਂ ਪੈਸਿਆਂ ਤਾਂ ਪੁੱਛਦੇ ਆ ਵੀ ਚਲੋ ਬੇਟਾ ਤੁਹਾਨੂੰ ਵੀ ਨਾਲ ਹੀ ਆ ਤੁਸੀਂ ਵੀ, ਵੀ ਅਸੀਂ ਤਾਂ ਗਰੀਬ ਆ, ਗਰੀਬਾਂ ਨੂੰ ਥੋੜ੍ਹਾ ਇੱਦਾਂ ਠੱਗਣ। ਨਾਲੇ ਸਾਨੂੰ ਪਤਾ ਲੱਗਾ ਆਂਢ ਗੁਆਂਢ ਤੋਂ ਸਾਰਿਆਂ ਤੋਂ ਵੀ ਇਹ ਗੁੰਮਰਾਹ ਕਰ ਰਹੀ ਆ ਜਨਾਨੀ, ਇੱਦਾਂ ਦੀ ਆ, ਇਹ ਫਰਾਡ ਕਰ ਰਹੀ ਆ ਹਰੇਕ ਦੇ ਨਾਲ।
ਅੱਛਾ ਜੀ।
ਬਈ ਰਾਣੀ ਹੈਗੀ ਆ ਇਹ।
ਠੀਕ ਆ।
ਤੇ ਕਹਿੰਦੀ ਮੈਂ ਚੇਲ ਪੂਣਾ ਕਰਦੀ, ਇੱਦਾਂ ਆ, ਜੋ ਆ, ਫਲਾਨਾ ਆ, ਮੈਂ ਲੱਖ ਲੱਖ ਰੁਪਈਆ ਲੈਂਦੀ, ਕਿਸੇ ਤੋਂ 50 ਲੈਂਦੀ ਆ, ਕਿਸੇ ਤੋਂ 2 ਲੱਖ ਲੈ ਕੇ ਆਉਂਦੀ, ਮੈਂ ਜ਼ਿਆਦਾ ਬਣਾ ਦਿੰਦੀ ਆ ਪੈਸੇ।
ਅੱਛਾ ਜੀ।
ਤੇ ਬਹੁਤ ਸਾਨੂੰ ਜਿੱਦਾਂ ਇੱਦਾਂ ਕਰ ਲਿਆ ਇੱਦਾਂ ਗਾਇਬ। ਤੇ ਦੋ ਦੋ ਮੁੰਡੇ ਆਏ, ਕਹਿੰਦੇ ਹਨਾ ਤੁਸੀਂ ਕੌਣ ਹੁੰਦੇ ਆ, ਮੇਰੇ ਚ ਆਹ ਕੱਪੜੇ ਪਾੜ ਤੇ।
ਤੇ ਆਉਂਦਿਆਂ ਨੇ ਲੱਤਾਂ ਮਾਰੀਆਂ ਮੇਰੀ ਬੱਖੀ 'ਚ, ਨਾਲੇ ਗੋਡਿਆਂ ਤੇ ਮਾਰਨ ਲੱਗ ਪਿਆ, ਇੱਥੇ ਮਾਰਿਆ ਮੇਰੇ ਆਉਂਦਿਆਂ ਨੇ। ਦੋਵੇਂ ਮੁੰਡੇ ਉਹਦੇ ਮਾਤਾ ਦੇ ਸੀਗੇ ਤੇ ਉਹਦੀ ਨੂੰਹ ਕਹਿੰਦੀ ਚਲੋ ਬਾਹਰ ਹੋ ਕੇ ਗੱਲ ਕਰੋ ਸਾਡੇ ਨਾਲ।
ਇੱਕ ਪੈਸਿਆਂ ਦਾ ਮੈਟਰ, ਟਰੱਕ ਚੋਂ ਸਮਾਨ ਪੇਟੀ ਚੋਂ ਕੱਢ ਕੇ ਅੰਧ ਵਿਸ਼ਵਾਸ ਵਾਲਾ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਘਰ 'ਚ ਰੱਖ ਕੇ ਆਈ, ਕਹਿੰਦੀ ਕੋਈ ਨਹੀਂ, ਕਹਿੰਦੀ ਪੈਸੇ ਤੁਹਾਡੇ ਮੈਂ ਬਣਾ ਕੇ ਤੁਹਾਨੂੰ ਦਊਂਗੀ, ਤੁਸੀਂ ਮੈਨੂੰ ਨਾ ਏਦਾਂ ਪੈਸੇ ਪਾਈ ਚੱਲੋ 10-10 ਹਜ਼ਾਰ, ਹਜੇ ਤੁਹਾਡਾ ਕੰਮ ਨਹੀਂ ਹੋਇਆ, ਹਜੇ ਤੁਹਾਡਾ ਕੰਮ ਨਹੀਂ ਹੋਇਆ।
ਉਹਦਾ ਕੀ ਮਤਲਬ ਸੀਗਾ ਜਿਹੜਾ ਤੁਹਾਡੇ 10-10 ਹਜ਼ਾਰ ਰੁਪਏ ਕਹਿੰਦੇ ਬਣਾ ਕੇ ਦਿੰਦੇ?
ਕਹਿੰਦੀ ਅਸੀਂ ਉਹ ਪੈਸੇ ਬਣਾ ਕੇ ਦਵਾਂਗੇ ਤੁਹਾਨੂੰ ਜ਼ਿਆਦੇ, ਮੈਂ ਤਾਂ ਬਹੁਤ ਪੈਸੇ ਬਣਾਉਣੀ ਆ, ਮੈਂ ਲੋਕਾਂ ਤੋਂ ਲੈ ਕੇ ਲੈ ਕੇ ਤਾਂ ਦੁੱਗਣੇ ਬਣਾ ਅਸੀਂ ਪੁੱਛਿਆ, ਕਹਿੰਦੀ ਕੋਈ ਨਹੀਂ ਤੁਹਾਡੇ ਸਾਹਮਣੇ ਸਾਰਾ ਕੁਝ ਕਰਨਾ ਆ ਮੈਂ, ਦੇਖਿਓ ਤੁਸੀਂ, ਕਹਿੰਦੀ ਸਾਨੂੰ ਕਦੀ 10,000 ਹਾਂਜੀ।
ਤੁਸੀਂ ਪੁੱਛਿਆ ਨਹੀਂ ਵੀ ਕਿੱਦਾਂ ਬਣਾਉਂਦੇ ਪੈਸੇ? ਤੁਹਾਡਾ ਕਹਿਣ ਦਾ ਮਤਲਬ ਤੁਹਾਨੂੰ ਅੰਧ ਵਿਸ਼ਵਾਸ ਉਹਨਾਂ ਨੇ ਲੈ ਲਿਆ?
ਹਾਂਜੀ, ਅੰਧ ਵਿਸ਼ਵਾਸ ਚ ਲਿਆ ਸਾਨੂੰ ਤੇ ਸਾਡੇ ਤੋਂ ਕੋਈ 10 ਪਵਾ ਲਾ, 12 ਪਵਾ ਲਾ, ਕਦੀ 5 ਪਵਾ ਲਾ, ਹੁਣ ਪਾ ਦਿਓ ਪੈਸੇ, ਹੁਣ ਮੈਨੂੰ ਚਾਹੀਦੇ, ਏਦਾਂ ਹੈ ਜੋ ਮੈਂ ਤੁਹਾਡੇ ਲਈ ਸਮਾਨ ਲੈਣੀ, ਮੈਂ ਤੁਹਾਡੀ ਪੂਜਾ ਕਰਦੀ ਹਾਂ, ਏਦਾਂ ਕਰਦੀ ਜੋ ਕਰਦੀ ਹਾਂ, ਮੈਂ ਆਨੀ ਆ, ਮੈਂ ਅੱਜ ਆਨੀ, ਮੈਂ ਕੱਲ ਨੂੰ ਖੋਲਦੀ ਹਾਂ ਪੇਟੀ, ਮੈਂ ਏਦਾਂ ਕਰਦੀ।
ਫਿਰ ਪੈਸੇ ਮਿਲੇ ਨਹੀਂ ਹੈ?
ਨਹੀਂ, ਪੈਸੇ ਨਹੀਂ ਸਾਨੂੰ ਕਹਿੰਦੀ ਮੈਂ ਦਊਂਗੀ ਜ਼ਰੂਰ।
ਕੀ ਗੱਲਬਾਤ ਹੋਈ?
ਮੈਂ ਦਿੰਨੀ ਆ, ਮੈਂ ਕਰਦੀ ਆ, ਮੈਂ ਫੜਾਉਣੀ ਆ ਤੁਹਾਨੂੰ, ਕੋਈ ਨਹੀਂ ਮੈਂ ਲਏ ਆ ਪੈਸੇ, ਮੇਰਾ ਕੰਮ ਨਹੀਂ ਹੋਇਆ, ਮੈਂ ਤੁਹਾਨੂੰ, ਮੇਰੇ ਤੋਂ ਕੰਮ ਨਹੀਂ ਹੁੰਦਾ, ਮੇਰਾ ਗੁਰੂ ਕਹਿੰਦਾ ਨਹੀਂ ਕੰਮ ਹੋਣਾ, ਤੁਹਾਨੂੰ ਪੈਸੇ ਦਿੰਨੀ ਆ ਮੈਂ।
ਮੈਂ ਕਹਿੰਦਾ ਅੰਧ ਵਿਸ਼ਵਾਸ ਤੁਸੀਂ ਫਸ ਗਏ ਹੈਂ?
ਹਾਂਜੀ, ਅਸੀਂ ਸਾਨੂੰ ਗਰੀਬਾਂ ਨੂੰ ਫਸਾਇਆ ਇਹਨਾਂ ਨੇ ਤਾਂ ਕੰਮ ਕਰਕੇ।
ਹੋਰ ਵੀ ਕਿਸੇ ਨੂੰ ਲਾਗੇ ਜਾ ਕੇ ਕੀਤਾ?
ਹਾਂਜੀ, ਇਹ ਇੱਕ ਇਹ ਹੈ, ਇੱਕ ਮੈਂ ਹਾਂ ਜੀ। ਹਾਂਜੀ।
ਉਹ ਕਿੱਥੋਂ ਦੇ ਰਹਿਣ ਵਾਲੇ ਜਿਹੜੇ?
ਇਹ ਨਾ
ਇਹ ਨਾਲ ਦੇ ਜਿਹੜੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਵੀ ਉੱਥੇ ਗਵਾਂਢੀ ਆ ਸਾਡੇ।
ਗੁਆਂਢੀ ਤੁਹਾਡੇ?
ਹਾਂਜੀ।
ਇਹਨਾਂ ਦਾ ਕੀ ਨਾਮ?
ਇਹਨਾਂ ਦਾ ਵੀ 15 15 ਮੇਰਾ ਆ।
ਤੁਸੀਂ ਫਿਲੌਰ ਥਾਣੇ ਦਰਖਾਸਤ ਦਿੱਤੀ?
ਹਾਂਜੀ।
ਪ੍ਰਸ਼ਾਸਨ ਨੂੰ ਸ਼ਿਕਾਇਤ ਕਰਤੀ ਹੈ?
ਹਾਂਜੀ, ਇਹਨਾਂ ਨੇ ਦਿੱਤੀ। ਹਾਂਜੀ, ਉਹ ਕਹਿੰਦੇ ਸੀ ਉੱਥੇ ਜਾਓ।
ਜੀ ਮੇਰਾ ਨਾਮ ਸੁਨੀਤਾ ਰਾਣੀ ਆ, ਮੈਂ ਬਿਲਗਾ ਤੋਂ ਰਹਿਣ ਵਾਲੀ ਆ।
ਕੀ ਹਾਦਸਾ ਵਾਪਰਿਆ ਜੀ?
ਸਾਡੇ ਕੋਲ ਜੀ ਇੱਕ ਇਹ ਲੇਡੀਜ਼ ਆਈ ਸੀ, ਮਾਤਾ ਨੂੰ ਮੰਨਦੀ ਆ, ਕਹਿੰਦੀ ਮੈਂ ਪੈਸਿਆਂ ਦੀ ਬਰਸਾਤ ਕਰਾਉਣੀ ਆ।
ਕੀ ਨਾਮ ਸੀ ਲੇਡੀਜ਼ ਦਾ?
ਲੇਡੀਜ਼ ਦਾ ਨਾਮ ਨਹੀਂ ਸਾਨੂੰ ਪਤਾ ਜੀ, ਉਹ ਮਾਤਾ ਨੂੰ ਮੰਨਦੀ ਆ, ਉਹ ਪੂਨਮ ਦੇ ਨਾਂ ਤੇ ਸਾਤੋਂ ਪੈਸੇ ਸੈਂਡ ਕਰਾਉਂਦੀ ਸੀਗੀ।
ਕਿੱਥੋਂ ਦੀ ਰਹਿਣ ਵਾਲੀ ਸੀ lady?
ਰਹਿਣ ਉਹ ਬ੍ਰਹਮਪੁਰੀ ਦੇ ਰਹਿਣ ਵਾਲੀ ਆ।
ਤੇ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਸਾਡੇ ਨਾਲ ਹਾਦਸਾ ਏਦਾਂ ਵਜੇ ਆ ਥਾਣਾ ਕੱਲ੍ਹ ਅਸੀਂ ਆਏ ਸੀ, ਕੱਲ੍ਹ 8 ਵਜੇ ਤੋਂ ਆਣ ਕੇ ਸ਼ਾਮ ਦੇ 8 ਵਜੇ ਤੱਕ ਅਸੀਂ ਉਹਦੇ ਘਰ ਦੇ ਮੂਹਰੇ ਬੈਠੇ ਰਹੇ ਹਾਂ, ਭੁੱਖੇ ਤਿਹਾਏ ਉਹਦੇ ਮਗਰ ਰਹੇ ਹਾਂ। ਤੇ ਕਦੇ ਕਹਿੰਦੀ ਮੈਂ ਘੰਟੇ ਤੱਕ ਪੈਸੇ ਮੰਗਾਉਂਦੀ, ਕਦੇ ਡੇਢ ਘੰਟੇ ਤੱਕ, ਕਦੇ 2 ਘੰਟਿਆਂ ਤੱਕ, ਇੱਦਾਂ ਕਹਿੰਦੀ ਰਹਿੰਦੀ। ਸਾਨੂੰ ਲਾਰੇ 'ਚ ਰੱਖਿਆ। ਅਸੀਂ ਰਾਤੀ 8 ਵਜੇ ਗਏ, ਫਿਰ ਇੱਕ ਮੁੰਡਾ ਸੀ, ਉਹਨੇ ਪਤਾ ਨਹੀਂ ਕੌਣ ਸੀ, ਉਹਦਾ ਫਰੈਂਡ ਸੀ, ਪਤਾ ਨਹੀਂ ਕੀ ਸੀ, ਉਹਨੇ ਜ਼ਿੰਮੇਵਾਰੀ ਚੱਕੀ, ਕਹਿੰਦਾ ਮੈਂ ਤੁਹਾਨੂੰ ਪੈਸੇ ਲੈ ਕੇ ਦਊਂਗਾ ਵੀ ਤੁਸੀਂ ਮਾਤਾ ਦੇ ਨੂੰ ਪਰੇਸ਼ਾਨ ਨਾ ਕਰੋ। ਉਹਨੇ ਸਾਨੂੰ ਮਾਤਾ ਦਾ ਫੋਨ ਲੈ ਕੇ ਦਿੱਤਾ, 4000 ਦਾ ਫੋਨ ਆ, ਤੇ ਸਾਨੂੰ ਕਹਿੰਦਾ ਮੈਂ ਪੈਸੇ ਅੱਜ ਦਊਂਗਾ। ਅੱਜ ਦੀ ਸਾਡੇ ਨਾਲ ਵਾਅਦਾ ਕੀਤਾ ਸੀ। ਅੱਜ ਜਦੋਂ ਅਸੀਂ ਪੈਸੇ ਲੈਣ ਲਈ ਗਏ ਤੇ ਉਹਦੇ ਮਾਤਾ ਦੇ ਆਪ ਹੈ ਨਹੀਂ ਸੀ, ਉਹਦੇ ਮੁੰਡੇ ਸੀਗੇ। ਉਹਦੇ ਮੁੰਡਿਆਂ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ, ਮੇਰੇ ਨਾਲ ਤੇ ਸਾਡੀ ਗਵਾਂਢਣ ਸੀਗੀ। ਅਸੀਂ ਦੋਨੇ ਜਿੱਦਾਂ ਲਾਲਚ ਦੇ ਵਿੱਚ ਆਣ ਕੇ ਫਸ ਗਈਆਂ, ਸਾਨੂੰ ਉਹਨਾਂ ਨੇ ਆਪਣੇ ਬਹਿਕਾਵੇ 'ਚ ਲਿਆ।
ਕਿਸ ਚੀਜ਼ ਦੇ ਪੈਸੇ ਜਿਹੜੇ ਉਹਨਾਂ ਨੇ ਲਏ ਸੀਗੇ ਤੁਹਾਡੇ ਤੋਂ? ਤੁਸੀਂ ਕਿਸ
ਸਾਨੂੰ ਉਹਨਾਂ ਨੇ ਕਿਹਾ ਸੀ ਵੀ ਮੈਂ ਪੈਸੇ ਤੁਹਾਨੂੰ ਬਣਾ ਕੇ ਦਊਂਗੀ, ਜੇ ਅਸੀਂ 10,000 ਲਵਾਂਗੇ ਤਾਂ ਉਹਦੇ ਨਾਲ ਮੈਂ 25 ਲੱਖ ਤੱਕ ਬਣਾ ਸਕਦੀ ਹਾਂ। ਕਹਿੰਦੀ 25 ਲੱਖ ਤੁਹਾਨੂੰ ਬਣਾ ਕੇ ਦਊਂਗੀ।
ਤੁਸੀਂ ਕਿੰਨੀ ਰਕਮ ਦੇ ਦਿੱਤੀ ਹੈ?
ਅਸੀਂ ਉਹਨਾਂ ਨੂੰ 30,000 ਰੁਪਈਆ ਦਿੱਤਾ।
ਜੇ ਗੱਲ ਕਿਸ ਤਰ੍ਹਾਂ ਦਿੱਤੇ ਆ ਕਿ ਜਿਹੜਾ
ਅਸੀਂ ਸਕੈਨਰ ਵੀ ਕੀਤੇ ਆ, ਉਹਨੂੰ ਕੈਸ਼ ਵੀ ਦਿੱਤੇ ਆ। ਇੱਕ ਉਹਦੇ ਘਰੇ ਕੰਮ ਕਰਦੀ ਆ ਲੇਡੀਜ਼ ਲੁਧਿਆਣੇ ਤੋਂ, ਉਹ ਦੋਨੀ ਜਣੀਆਂ ਸਾਡੇ ਘਰੇ ਆਈਆਂ ਸੀ, ਅਸੀਂ ਘਰੇ ਉਹਨੂੰ ਦਿੱਤੇ ਪੈਸੇ ਕੈਸ਼ ਤੇ ਬਾਕੀ ਉਹਨੂੰ ਸਕੈਨਰ ਤੇ ਵੀ ਕੀਤੇ ਆ। ਸਕੈਨਰ ਜਿਹੜੇ ਸਕੈਨਰ ਕੀਤੇ, ਉਹ ਸਕੈਨਰ ਸਾਡੇ ਕੋਲ ਪਏ ਆ।
ਤੁਹਾਨੂੰ ਸਮਝ ਨਹੀਂ ਵੀ ਇਹ ਅੰਧ ਵਿਸ਼ਵਾਸ ਹੈ?
ਨਹੀਂ, ਤੁਹਾਨੂੰ ਪਤਾ ਅਸੀਂ ਤਾਂ ਗਰੀਬ ਬੰਦੇ ਆ, ਅਸੀਂ ਪੈਸੇ ਤੇ ਲਾਲਚ ਨੂੰ ਫਸ ਗਏ।
ਜਿਹੜੀ ਉਹ ਗੱਲ ਪੇਟੀ ਵਾਲੀ ਹੈਗੀ ਕਹਿੰਦੇ
ਪੇਟੀ ਦੇ ਵਿੱਚ ਉਹਨੇ ਕੋਈ ਹਨਾ ਆਪਣੇ ਜੰਤਰ ਮੰਤਰ ਵਾਲੀਆਂ ਚੀਜ਼ਾਂ ਰੱਖੀਆਂ, ਲਾਲ ਕੱਪੜਾ ਮੰਗਾ ਕੇ, ਹੋਰ ਵਿੱਚ ਕਿੰਨਾ ਕੁਛ ਹੀ ਉਹਨੇ ਸਮਾਨ ਰੱਖਿਆ ਹੋਇਆ। ਉਹ ਜਿੰਦਾ ਲਾ ਕੇ ਚਾਬੀ ਉਹ ਨਾਲ ਲੈ ਕੇ ਗਈ ਆ। ਅਸੀਂ ਉਹਨੂੰ ਕਹਿੰਦੇ ਪੇਟੀ ਖੋਲ ਦੇ, ਉਹ ਪੇਟੀ ਵੀ ਨਹੀਂ ਖੋਲਦੀ ਹੈਗੀ। ਸਾਨੂੰ ਕਿਹਾ ਉਸ ਕਮਰੇ 'ਚ ਵੜਨਾ ਬਿਲਕੁਲ ਬੰਦ ਕੀਤਾ ਆ। ਕਹਿੰਦੀ ਜੇ ਤੁਸੀਂ ਪੇਟੀ ਨੂੰ ਹੱਥ ਲਾਇਆ ਜਾਂ ਉਹ ਕਮਰੇ 'ਚ ਵੜੇ ਤਾਂ ਤੁਹਾਨੂੰ ਚੀਜ਼ਾਂ ਨੇ ਫੜ ਲੈਣਾ ਆ।
ਤੇ ਜੇ ਗੱਲ ਕਰੀਏ ਕਿ ਉਹ ਇੱਥੇ ਕਿਰਾਏ ਤੇ ਰਹਿ ਰਹੇ ਸੀ ਜਾਂ ਕਿ ਉਹਨਾਂ ਦਾ ਆਪਣਾ ਜੱਦੀ ਮਕਾਨ ਹੈ?
ਨਹੀਂ ਜੀ, ਸਾਨੂੰ ਕਹਿੰਦੀ ਅਸੀਂ ਆਪਣਾ ਕਮਰਾ ਲਿਆ ਹੈ, ਆਪਣਾ ਘਰ ਆ ਸਾਡਾ ਬਣਾਇਆ ਹੋਇਆ। ਉਹਨੇ ਇਸੇ ਕੰਮਾਂ ਚੋਂ ਬਣਾਇਆ, ਉਹਨੇ ਉਹ ਪਲਾਟ ਲੈ ਲੈ ਕੇ ਰੱਖੇ ਹੋਏ।
ਹੋਰ ਵੀ ਲੋਕਾਂ ਨੇ ਏਦਾਂ ਠੱਗੀ ਕੀਤੀ ਉਹਨੇ?
ਹਾਂਜੀ, ਬਹੁਤ ਲੋਕਾਂ ਨਾਲ ਹੋਈ ਹੈ ਇਦਾਂ।
ਤੁਹਾਡੇ ਬਿਲਗੇ ਚੋਂ ਕਿੰਨੇ ਪਰਿਵਾਰ ਹੈ ਜਿਨ੍ਹਾਂ ਨਾਲ ਠੱਗੀ ਹੋਈ?
ਸਾਡੇ ਬਿਲਗੇ ਚੋਂ ਪਵਾਦੜਿਆਂ ਤੋਂ ਆ ਤੇ ਤਲਵਣ ਦੇ ਆ, ਕੋਈ ਕੰਦੋਲਿਆਂ ਤੋਂ, ਨੂਰਮਹਿਲ ਦੇ। ਕਹਿੰਦੀ ਮੇਰੀ ਸੰਗਤ ਬਹੁਤ ਆ।
ਮਤਲਬ ਕਹਿਣ ਦਾ ਮੈਂ ਪਿੰਡਾਂ ਵਾਲਿਆਂ ਨੂੰ ਇਹ ਟਾਰਗੇਟ ਕੀਤਾ ਜਾਂਦਾ।
ਪਿੰਡਾਂ ਵਾਲਿਆਂ ਨੂੰ ਇਦਾਂ ਕਰਦੀ।
ਸ਼ਿਕਾਰ ਬਣਾ ਰਹੀ ਹੈ।
ਹਾਂਜੀ, ਪਿੰਡਾਂ ਵਾਲਿਆਂ ਨੂੰ, ਜਿਹੜੇ ਕਿ ਉਹਦੇ ਭੋਲੇਪਨ 'ਚ ਜਿੱਦਾਂ ਫਸ ਜਾਂਦੇ ਆ। ਹਾਂਜੀ।
ਤੁਸੀਂ ਫਿਲੌਰ ਇਤਲਾਹ ਦਿੱਤੀ ਹੈ?
ਹਾਂਜੀ, ਅਸੀਂ ਫਿਲੌਰ ਥਾਣੇ 'ਚ ਗਏ ਸੀ ਤੇ ਹਾਂਜੀ ਜੀ, ਸਾਨੂੰ ਬਿਲਗਾ ਪੈਂਦਾ, ਲੇਕਿਨ ਸਾਡੀ ਲੜਾਈ ਫਿਲੌਰ 'ਚ ਹੋਈ ਸੀ ਤੇ ਅਸੀਂ ਕਿਹਾ ਸਾਨੂੰ ਫਿਰ ਬਾਅਦ ਵਿੱਚ ਉਹ ਕਹਿਣਗੇ ਵੀ ਇਹ ਸਾਡੇ ਘਰੇ ਆਏ ਧਾਵਾ ਬੋਲਿਆ, ਅਸੀਂ ਇਸ ਕਰਕੇ ਐਮਰਜੈਂਸੀ 'ਚ ਇੱਥੇ ਹੀ ਆ ਗਏ।
ਤੁਹਾਨੂੰ ਬਿਲਗਾ ਪੈਂਦਾ ਹੈ? ਕੀ ਮੰਗ ਕਰਦੇ ਹੋ ਜਿਹੜੇ ਏਦਾਂ ਲੋਕੀ ਜਿਹੜੇ ਹੋਰ ਨਾ ਫਸ ਸਕਣ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ?
ਅਸੀਂ ਕਹਿੰਦੇ ਆ ਵੀ ਕਿਸੇ ਦੇ ਚੱਕਰਾਂ 'ਚ ਨਾ ਆਓ, ਸਾਡੇ ਨੂੰ ਇਨਸਾਫ ਦਿੱਤਾ ਜਾਵੇ, ਜੋ ਸਾਡਾ ਪੈਸਾ ਖਰਚ ਕੀਤਾ ਉਹ ਵੀ ਸਾਨੂੰ ਮਿਲ ਜਾਵੇ। ਬਾਕੀ ਇਦਾਂ ਦੇ ਜਿਹੜੇ ਗੁੰਮਰਾਹ ਕਰਨ ਵਾਲੇ ਬੰਦੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿੰਨੀ ਕੁ ਰਾਸ਼ੀ ਹੈ ਤੁਹਾਡੀ, ਕਿੰਨੇ ਕੁ ਪੈਸੇ ਸੀਗੇ ਜਿੰਨਾ ਤੁਹਾਨੂੰ ਇੱਦਾਂ ਠੱਗੀ ਵੱਜ ਚੁੱਕੀ ਹੈ?
ਸਾਡੀ ਹੈਗੀ ਸੀਗੀ 40-50 ਹਜ਼ਾਰ ਦੇ ਲਾਗੇ, ਜਿੱਦਾਂ 30,000 ਮੇਰੀ ਗਵਾਂਢਣ ਨੇ ਦਿੱਤਾ, 30,000 ਮੈਂ ਦਿੱਤਾ।
ਹੁਣ ਘਰੋਂ ਕਿੱਥੇ ਫਰਾਰ ਹੈ ਉਹ?
ਹੁਣ ਇਸ ਟਾਈਮ ਉਹ ਘਰੇ ਨਹੀਂ ਹੈਗੀ, ਉਹਦੇ ਨਿਆਣੇ ਘਰੇ ਆ, ਮੁੰਡੇ ਵੀ ਉਹਦੇ ਘਰ ਆ ਤੇ ਉਹਦੀ ਇੱਕ ਨੂੰਹ ਆ ਭਜਾ ਕੇ ਲੈ ਕੇ ਆਇਆ, ਉਹ ਵੀ ਸ਼ਾਦੀਪੁਰੇ ਤੋਂ, ਤੇ ਉਹ ਘਰੇ ਆ ਤੇ ਉਹਨਾਂ ਦੀ ਸੱਸ ਆਈ ਹੋਈ ਆ। ਉਹਨਾਂ ਨੇ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਰੱਖੇ ਹੋਏ ਆ। ਇਸ ਟਾਈਮ ਉਹ ਸਾਰੇ ਇਕੱਠੇ ਆ ਘਰੇ।
ਸਰ, ਇੱਕ ਬਖਸ਼ੋ ਲੇਡੀਜ਼ ਹਸਪੀਟਲ ਵਿੱਚ ਦਾਖਲ ਆ, ਉਹਨਾਂ ਕੁੱਟਮਾਰ ਹੋਈ ਆ ਪੈਸਿਆਂ ਦਾ ਲੈਣ ਦੇਣ ਕਰਕੇ। ਕੀ ਤੁਸੀਂ ਕਹਿਣਾ ਚਾਹੁੰਦੇ ਸਰ, ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਅੰਧ ਵਿਸ਼ਵਾਸ ਕਰਕੇ?
ਹਾਂ, ਮੇਰੇ ਕੋਲ ਵੀ ਇੱਕ ਕੰਪਲੇਂਟ ਆਈ ਹੈ ਕੋਈ ਕਿ ਵੀ ਬਖਸ਼ੋ ਕਰਕੇ ਇੱਕ ਲੇਡੀਜ਼ ਐਡਮਿਟ ਹੋਏ ਹੈ ਨਾ, ਜਿਹਨਾਂ ਨੇ ਦੱਸਿਆ ਕਿ ਵੀ ਉਹਨਾਂ ਨੇ ਕਿਸੇ ਨੂੰ ਪੈਸੇ ਦਿੱਤੇ ਸੀ ਤੇ ਉਹ ਅੱਗੋਂ ਦੀ ਜੋ ਲੇਡੀਜ਼ ਹੈ ਉਹਨਾਂ ਦੇ ਮੁਹੱਲੇ ਦੀ ਕਿਤੇ ਰਹਿੰਦੀ ਹੈ ਤੇ ਉਹ ਅੱਗੋਂ ਦੀ ਡਬਲ ਕਰਾਉਣ ਦਾ ਝਾਂਸਾ ਦਿੰਦੀ ਹੈ ਤੇ ਬਈ ਇਹ ਉਹਦੇ ਕੋਲ ਪੈਸੇ ਲੈਣ ਗਏ ਹੈ ਸਵੇਰੇ ਤੇ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋਈ ਹੈ ਤੇ ਲੜਾਈ ਹੋਈ ਹੈ। ਤੇ ਉਹ ਜੋ ਦੂਜੀ ਧਿਰ ਹੈ ਉਹਨੇ ਵੀ ਸਾਨੂੰ ਕੰਪਲੇਂਟ ਦਿੱਤੀ ਹੈ, ਉਹਨਾਂ ਦੀ ਕਿਸੇ ਰਿਸ਼ਤੇਦਾਰ ਨੇ ਅੱਗੇ ਸੁਮਨਦੀਪ ਨੇ ਕੰਪਲੇਂਟ ਦਿੱਤੀ ਹੈ। ਪਰ ਬੇਸਿਕਲੀ ਗੱਲ ਇਹ ਹੋਈ ਹੈ ਕਿ ਬਈ ਕੋਈ ਇਹਨਾਂ ਨੂੰ ਵੀ ਪੈਸੇ ਡਬਲ ਕਰ ਦੇਵਾਂਗੇ ਜਾਂ ਕੋਈ ਫਾਇਦਾ ਦੇਵਾਂਗੇ, ਉਸ ਗਰਾਊਂਡ ਦੇ ਉੱਤੇ ਹੋਈ ਹੈ। ਬੇਸਿਕਲੀ ਤਾਂ ਇਦਾਂ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਇਦਾਂ ਦੀ ਕੋਈ ਚੀਜ਼ ਨਹੀਂ ਹੁੰਦੀ ਕਿ ਪੈਸੇ ਡਬਲ ਕਰ ਦੇਣ ਤੁਹਾਡੇ, ਟ੍ਰਿਪਲ ਕਰ ਦੇਣ, ਇਦਾਂ ਦੀ ਕੋਈ ਚੀਜ਼ ਨਹੀਂ ਹੈ। ਕੋਈ ਅਗਰ ਕਿਸੇ ਤੋਂ ਹੱਥ ਉਧਾਰ ਲੈਂਦਾ, ਕੋਈ ਮਦਦ ਲੈਂਦਾ, ਉਹ ਵੀ ਆਪਣੇ ਰਿਸ਼ਤੇਦਾਰੀ 'ਚ ਜਾਂ ਕੋਈ ਜਾਣ ਪਛਾਣ ਵਾਲਾ ਹੋਏ, ਲੋੜ ਤੇ ਬੰਦਾ ਲੈ ਸਕਦਾ ਹੈ। ਪਰ ਅਗਰ ਕੋਈ ਕਿਸੇ ਤੋਂ ਇਸ ਗਰਾਊਂਡ ਦੇ ਉੱਤੇ ਲੈਂਦਾ ਕਿ ਤੇਰੇ ਪੈਸੇ ਵੱਧ ਹੋ ਜਾਣਗੇ ਜਾਂ ਘੱਟ ਹੋ ਜਾਣਗੇ, ਇਦਾਂ ਦਾ ਕੋਈ ਗਰਾਊਂਡ ਨਹੀਂ ਹੈ। ਤੇ ਲੋਕਾਂ ਨੂੰ ਇਸ ਚੀਜ਼ ਲਈ ਸਜਗ ਹੋਣਾ ਚਾਹੀਦਾ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈ। ਬਾਕੀ ਜੋ ਇਹਨਾਂ ਦੀ ਲੜਾਈ ਹੋਈ ਆ, ਅਗਰ ਉਹਨੇ ਕੋਈ ਠੱਗੀ ਕੀਤੀ ਆ, ਉਹਨੂੰ ਅਸੀਂ ਮੈਟਰ ਨੂੰ ਬੜੇ ਸੀਰੀਅਸਲੀ ਦੇਖਾਂਗੇ ਕਿ ਅਗਰ ਪੈਸੇ ਦੇ ਨਾਮ ਤੇ ਕੋਈ ਕਿਸੇ ਨਾਲ ਠੱਗੀ ਕਰ ਰਿਹਾ।
ਬਕਾਇਦਾ ਉਹਨਾਂ ਕੋਲ ਡਾਕੂਮੈਂਟ ਦੇ ਪ੍ਰੂਫ ਹੈ ਜਿਹੜੇ ਉਹਨਾਂ ਨੇ ਗੂਗਲ ਪੇ ਕੀਤੇ, ਹੋਰ ਉਹਨਾਂ ਨੂੰ ਸ਼ੇਅਰ ਕੀਤੇ ਪੈਸੇ, ਉਹਨਾਂ ਕੋਲ ਡਾਕੂਮੈਂਟ ਵਗੈਰਾ ਹੈ?
ਹਾਂਜੀ, ਉਹ ਐਸਆਈ ਰਵਿੰਦਰ ਸਿੰਘ ਰਵਿੰਦਰ ਜੀ ਲੱਗੇ ਨੇ, ਉਹ ਹੁਣ ਦੇਖਣਗੇ ਇਹਨਾਂ ਦੇ ਕਿ ਕਿੰਨੇ ਪੈਸੇ ਇਹਨਾਂ ਨੇ ਸ਼ੇਅਰ ਕੀਤੇ, ਕੀ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ ਕਿੰਨੇ ਪੈਸੇ ਹੋਰ ਕਰਨਗੇ, ਤੇ ਫਿਰ ਇਹ ਲੜੇ ਆ ਉਸ ਚੀਜ਼ ਦੇ ਲਈ।
2026 ਚੱਲਦਾ, ਲੋਕੀ ਹਜੇ ਵੀ ਅੰਧ ਵਿਸ਼ਵਾਸ ਚ ਤੁਰੇ ਫਿਰਦੇ, ਕੀ ਲੋਕਾਂ ਨੂੰ ਮੈਸੇਜ ਆ?
ਨਹੀਂ, ਮੈਂ ਤੇ ਪਹਿਲੇ ਤੁਹਾਡੇ ਮਾਧਿਅਮ ਰਾਹੀਂ ਦੱਸਿਆ ਹੈ ਕਿ ਬਈ ਐਦਾਂ ਦੀ ਕੋਈ ਵੀ ਪਾਲਿਸੀ ਨਹੀਂ ਹੁੰਦੀ ਕਿ ਤੁਹਾਡੇ ਪੈਸੇ ਡਬਲ ਹੋ ਜਾਣ। ਤੁਸੀਂ ਕਿਤੇ ਵੀ ਅਗਰ ਪੈਸੇ ਇਨਵੈਸਟ ਕਰਨਾ ਚਾਹੁੰਦੇ ਹੋ ਤੇ ਜੋ ਆਥੋਰਾਈਜ਼ਡ ਹੁੰਦੀ ਹੈ ਜਾਂ ਗਵਰਨਮੈਂਟ ਪਾਲਿਸੀਜ਼ ਹੁੰਦੀ ਹੈ, ਉਹਨਾਂ ਦੇ ਥਰੂ ਤੁਸੀਂ ਆਪਣੇ ਪੈਸੇ ਇਨਵੈਸਟ ਕਰੋ। ਅਗਰ ਰਾਹ ਚੱਲਦੇ ਤੁਸੀਂ ਜਾਂ ਆਸ ਪੜੋਸ ਦੇ ਕੋਈ ਲੋਕ ਬੋਲਦੇ ਕਿ ਤੁਹਾਨੂੰ ਕੋਈ ਸਕੀਮ ਦੇ ਦਿੰਦੇ, ਕੋਈ ਐਦਾਂ ਦੀ ਕੋਈ ਸਕੀਮ ਨਹੀਂ ਹੁੰਦੀ।
80% ਲੋਕੀ ਪਿੰਡਾਂ ਦੇ ਇਸ ਝਾਂਸੇ 'ਚ ਪੈਂਦੇ ਆ।
ਨਹੀਂ ਆਉਣਾ ਚਾਹੀਦਾ ਝਾਂਸੇ 'ਚ। ਪੈਸੇ ਡਬਲ ਕਰਨ ਦੀ ਕੋਈ ਸਕੀਮ ਨਹੀਂ ਹੈ। ਪੈਸੇ ਡਬਲ ਕਰਨ ਦੀ ਇੱਕ ਹੀ ਸਕੀਮ ਹੈ, ਉਹ ਹੈ ਮਿਹਨਤ। ਤੁਸੀਂ ਮਿਹਨਤ ਕਰੋ, ਮਿਹਨਤ ਨਾਲ ਤੁਹਾਡੇ ਪੈਸੇ ਡਬਲ ਹੁੰਦੇ ਆ। ਐਦਾਂ ਕੋਈ ਤੁਹਾਡੇ ਪੈਸੇ ਡਬਲ ਨਹੀਂ ਕਰ ਸਕਦਾ।
ਕੀ ਕਾਰਵਾਈ ਹੋਊਗੀ?
ਅਸੀਂ ਦੇਖਾਂਗੇ ਜੀ, ਅਗਰ ਤੇਨੇ ਫਰਾਡ ਕੀਤਾ ਤੇ ਫਰਾਡ 'ਚ ਜੋ ਕਾਰਵਾਈ ਬਣਦੀ ਹੈ, ਜੋ ਸੈਕਸ਼ਨ 'ਚੋਂ ਕਰਾਂਗੇ ਐਜ਼ ਪਰ ਲਾਅ। ਪਰ ਫਿਰ ਵੀ ਇਹ ਬੋਲਾਂਗੇ, ਹਰ ਇੱਕ ਬੰਦੇ ਨੂੰ ਬੋਲਾਂਗੇ, ਗਰੀਬ ਹੋਏ, ਅਮੀਰ ਹੋਏ, ਕੋਈ ਲੋੜ ਹੈਗੀ ਹੈ ਤੇ ਆਪਣੇ ਰਿਸ਼ਤੇਦਾਰਾਂ ਨਾਲ ਟਾਈ ਅਪ ਕਰੋ, ਆਪਣੇ ਭਰਾ ਭੈਣ ਤੋਂ, ਜੋ ਸੱਜਣ ਮਿੱਤਰ ਆ, ਉਹਨਾਂ ਤੋਂ ਪੈਸੇ ਲੈ ਲਓ, ਲੇਕਿਨ ਕਿਸੇ ਫਰਾਡ ਤੋਂ ਪੈਸੇ ਨਾ ਲਓ। ਤੁਸੀਂ ਆਪਣੇ ਕੀਮਤੀ ਪੈਸੇ ਵੀ ਗਵਾ ਲੈਂਦੇ ਹੋ, ਇਹ ਬੜਾ ਦੁੱਖ ਦਾ ਕੰਮ ਹੈ, ਕਿਉਂਕਿ ਤੁਸੀਂ ਕਿੱਦਾਂ ਕਮਾਏ ਹੁੰਦੇ ਆ, ਕਿਤੇ ਡਬਲ ਨਹੀਂ ਹੋ ਸਕਦੇ ਪੈਸੇ। ਸਿਰਫ ਔਰ ਸਿਰਫ ਕੋਈ ਆਥੋਰਾਈਜ਼, ਤੁਹਾਨੂੰ ਪਹਿਲੇ ਦੱਸਤਾ, ਕੋਈ ਵੀ ਪਾਲਿਸੀ ਹੈ ਸਰਕਾਰ ਦੀ, ਗਵਰਨਮੈਂਟ ਦੀ, ਜਾਂ ਕੋਈ ਲਾਇਸੈਂਸਡ ਬੰਦਾ ਹੈ, ਉਹਦਾ ਲਾਇਸੈਂਸ ਚੈੱਕ ਕਰੋ ਕਿ ਕਿਆ ਇਹ ਆਥੋਰਾਈਜ਼ਡ ਹੈ, ਤੇ ਇਹ ਦੇਖ ਲਓ ਕਿ ਤੁਸੀਂ ਪੈਸੇ ਕਿੱਥੇ ਇਨਵੈਸਟ ਕਰ ਰਹੇ ਹੋ, ਸ਼ੇਅਰ ਮਾਰਕੀਟ 'ਚ ਕਰ ਰਹੇ ਹੋ, ਮਾਰਕੀਟ 'ਚ ਕਰ ਰਹੇ ਹੋ, ਕਿਸੇ ਪਾਲਿਸੀ 'ਚ ਕਰ ਰਹੇ ਹੋ। ਉਹ ਪਾਲਿਸੀ ਦੇ ਟਰਮ ਕੰਡੀਸ਼ਨ ਪੜ੍ਹੋ ਕਿ ਉਹਦਾ ਟਰਮ ਕੰਡੀਸ਼ਨ ਕੀ ਹੈ, ਫਿਰ ਹੀ ਸਾਈਨ ਕਰੋ।